ਦੋਸਤੋ, ਅੱਜ ਗੱਲ ਕਰਨੀ ਐ ਆਪਾਂ ਮੋਬਾਇਲ ਫੋਨ ਦੀ। ਅੱਜ ਕੱਲ੍ਹ ਮੋਬਾਇਲ ਫੋਨ ਦੀ ਵਰਤੋਂ ਨਾ ਆਮ ਹੀ ਐ, ਤੇ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਇਹਦੀ ਵਰਤੋਂ ਨੂੰ ਛੱਡਿਆ ਜਾ ਸਕਦਾ ਐ। ਇਹਦਾ ਸੁੱਖ ਬਹੁਤ ਐ, ਦੂਰ ਨੇੜੇ ਕੋਈ ਵੀ ਬੈਠਾ ਐ, ਆਪਾਂ ਨੂੰ ਇੱਕ ਪਲ 'ਚ ਨਾ ਪਤਾ ਲੱਗ ਜਾਂਦਾ ਐ ਉਹਦੀ ਸੁੱਖ ਸਾਂਦ, ਕੋਈ ਸੁਨੇਹਾ ਦੇਣਾ ਐ, ਕੋਈ ਕੁਛ ਐ। ਇਹਨੇ ਜ਼ਿੰਦਗੀ ਨੂੰ ਬੜੀ ਸੁਖਾਲੀ ਬਣਾ ਤਾ ਐ, ਪਰ ਇਹਦੇ ਨਾ ਕੁਛ ਨੁਕਸਾਨ ਨੇ। ਸੋ ਅੱਜ ਆਪਾਂ ਇਹਦੇ ਨਾ ਪਰਿਵਾਰਿਕ ਨੁਕਸਾਨਾਂ ਬਾਰੇ ਗੱਲ ਕਰਨੀ ਐ। ਤਿੰਨ ਚਾਰ ਗੱਲਾਂ ਨੇ ਜਿਨ੍ਹਾਂ ਦਾ ਧਿਆਨ ਨਾ ਆਪਣੀ ਘਰੇਲੂ ਜ਼ਿੰਦਗੀ 'ਚ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਐ। ਤੇ ਦੋਸਤੋ, ਜਦੋਂ ਵੀ ਫੋਨ ਆਪਾਂ ਕਿਸੇ ਨੂੰ ਕਰਦੇ ਆਂ, ਕਿਸੇ ਰਿਸ਼ਤੇਦਾਰ ਨੂੰ, ਜਾਣਕਾਰ ਨੂੰ, ਪ੍ਰੋਫੈਸ਼ਨਲ ਕੁਛ ਵੀ, ਕਈ ਵਾਰ ਕੀ ਹੁੰਦਾ ਐ ਵੀ ਆਪਾਂ ਨਾ ਫੋਨ ਕਿਤੇ ਵੀ ਜਾਣ ਡਏ ਆਂ ਜਾਂ ਘਰੇ ਬੈਠੇ ਆਂ ਤੇ ਫੋਨ ਜੇਬ 'ਚ ਪਾ ਲੈਂਦੇ ਆਂ, ਤੇ ਕਈ ਵਾਰ ਅਗਲੇ ਨੇ ਵੀ ਫੋਨ ਨਹੀਂ ਕੱਟਿਆ ਹੁੰਦਾ। ਸੋ ਆਪਾਂ ਫੋਨ ਕੱਟ ਕੇ ਕਈ ਵਾਰ ਵੈਸੇ ਹੀ ਅਗਲੇ ਦੀਆਂ ਕੋਈ ਚੰਗੀਆਂ ਮਾੜੀਆਂ ਗੱਲਾਂ 'ਚ ਲੱਗ ਜਾਂਦੇ ਆਂ ਤੇ ਏਦਾਂ ਆਪਣਾ ਪਰਦਾ ਜ਼ਾਹਰ ਹੋ ਜਾਂਦਾ ਐ। ਪਹਿਲਾਂ ਜੇ ਕਿਸੇ ਨਾਲ ਗੱਲ ਕਰਦੇ ਹੋ ਤੇ ਪਹਿਲਾਂ ਫੋਨ ਕੱਟ ਲਓ, ਫਿਰ ਆਪਦੀਆਂ ਘਰੇਲੂ ਗੱਲਾਂ ਸ਼ੁਰੂ ਕਰੋ। ਤੇ ਇੱਕ ਜ਼ਿੰਦਗੀ ਦੇ ਵਿੱਚ ਚਲੋ ਉੱਚੀਆਂ ਨੀਵੀਆਂ ਗੱਲਾਂ ਸਭ ਚੱਲਦੀਆਂ ਰਹਿੰਦੀਆਂ ਨੇ। ਕਦੇ ਵੀ ਜੇ ਕਿਸੇ ਦੇ ਗੱਲ ਕੋਈ ਆਪਣੀ ਕੋਈ ਧੀ ਆ, ਭੈਣ ਆ, ਸਹੁਰੇ ਆ, ਪੇਕੇ ਆ, ਮਾਸੀ, ਮਾਮੇ, ਚਾਚੇ, ਤਾਏ, ਕੋਈ ਕਿਸੇ ਦੇ ਘਰੇ ਕੋਈ ਗੱਲ ਹੋ ਜਾਂਦੀ ਐ ਨਾ ਲੜਾਈ ਝਗੜੇ ਦੀ, ਤੇ ਜਾਂ ਆਪਣੇ ਬਾਰੇ ਉਹਨਾਂ ਦੀ ਕੋਈ ਕੀਤੀ ਗੱਲ ਸੁਣ ਲੈਂਦੇ ਆਂ, ਤੇ ਫਟ ਫੋਨ ਨਾ ਕਰੋ, ਕਿਉਂਕਿ ਫਟ ਫੋਨ ਨਾਲ ਦੋਵੇਂ ਬੰਨੇ ਈ ਗੱਲ ਤਾਜ਼ੀ ਤਾਜ਼ੀ ਹੁੰਦੀ ਐ ਤੇ ਏਦਾਂ ਨਾ ਗੱਲਾਂ ਵੱਧ ਜਾਂਦੀਆਂ ਨੇ। ਕੁਛ ਗੈਪ ਪੈ ਲੈਣ ਦਿਓ। ਸਿਆਣੇ ਵੀ ਕਹਿੰਦੇ ਨੇ ਵੀ ਜੇ ਕਿਸੇ ਦੇ ਘਰੇ ਕੋਈ ਲੜਾਈ ਝਗੜਾ ਹੋ ਗਿਆ ਤੇ ਉਹਨੇ ਆਪਾਂ ਨੂੰ ਸੱਦਿਆ ਨਾ, ਤੇ ਉਸੇ ਵੇਲੇ ਫੜਕ ਦੇਣੀ ਨਾ ਪਹੁੰਚ ਜਾਓ। ਜਿਵੇਂ ਕਿਸੇ ਦੇ ਆਪਣੇ ਰਾਤ ਨੂੰ ਕਿਸੇ ਦੇ ਘਰੇ ਕੋਈ ਗੱਲ ਹੋ ਗਈ ਏ, ਚਲੋ ਕਿਸੇ ਨੂੰ ਛਡਾਉਣ ਜਾਣਾ ਵਾ, ਫਿਰ ਤਾਂ ਭੱਜੋ ਉਸੇ ਵੇਲੇ। ਕਈ ਵਾਰੀ ਕੀ ਗੱਲ ਹੁੰਦਾ ਏ, ਰਿਸ਼ਤੇਦਾਰੀਆਂ ਛੋਟੀਆਂ ਮੋਟੀਆਂ ਗੱਲਾਂ ਉਹਨਾਂ ਦੀਆਂ ਘਰੇਲੂ ਚੱਲਦੀਆਂ ਰਹਿੰਦੀਆਂ ਨੇ, ਤੇ ਉਹਨਾਂ ਨੂੰ ਆਖੋ ਵੀ ਕੋਈ ਗੱਲ ਨਹੀਂ, ਅਸੀਂ ਸਵੇਰੇ ਆਉਂਦੇ, ਫਿਰ ਆਪਾਂ ਗੱਲ ਕਰਦੇ ਆਂ। ਗੈਪ ਪੈਣ ਦੇ ਨਾਲ ਕਈ ਮੁੱਦੇ ਆਪਣੇ ਆਪ ਹੀ ਠੰਡੇ ਹੋ ਜਾਂਦੇ ਨੇ। ਤੇ ਇੱਕ ਫੋਨ ਦਾ ਜਿਹੜਾ ਟੈਕਨੀਕਲ ਚੀਜ਼ ਐ ਨਾ, ਫੋਨ ਆਪਣੇ ਮਾਈਂਡ ਦੀਆਂ ਚੀਜ਼ਾਂ ਵੀ ਕੈਚ ਕਰਦਾ ਐ। ਤੁਸੀਂ ਅੱਜ ਇਹਦੇ ਕੋਲ ਕੋਈ ਗੱਲ ਕਰ ਲਓ, ਕੱਲ੍ਹ ਨੂੰ ਤੁਹਾਨੂੰ ਉਸ ਤਰ੍ਹਾਂ ਦੀਆਂ ਐਡਾਂ, ਉਸ ਤਰ੍ਹਾਂ ਦੀਆਂ ਰੀਲਾਂ, ਉਸ ਤਰ੍ਹਾਂ ਦੀਆਂ ਵੀਡੀਓਜ਼ ਦਿਖਾਉਣ ਲੱਗ ਜਾਏਗਾ। ਸੋ ਦੋਸਤੋ, ਇਹ ਛੋਟੀਆਂ ਛੋਟੀਆਂ ਗੱਲਾਂ ਨੇ। ਫੋਨ ਨੂੰ ਸਾਵਧਾਨੀ ਨਾਲ ਵਰਤੋ ਤੇ ਇਹ ਬਹੁਤ ਵਧੀਆ ਸਹੂਲਤ ਐ। ਤੇ ਥੋੜ੍ਹਾ ਜਿਹਾ ਵੀ ਇਹਨੂੰ ਗੈਰ ਜ਼ਿੰਮੇਦਾਰੀ ਨਾਲ ਵਰਤੋਗੇ ਨਾ, ਤੇ ਤੁਹਾਨੂੰ ਕਈ ਮੁਸ਼ਕਲਾਂ 'ਚ ਪਾ ਸਕਦਾ ਐ।